ਕੀ ਕਰਨਗੇ ਜੇਲ੍ਹਾਂ ਥਾਣੇ? ਕੱਲੇ ਕੱਲੇ ਮਾਰ ਦਿਖਾਓ, ਕੱਲੇ ਕੱਲੇ ਮਾਰ ਦਿਖਾਓ।
ਆਉਂਦੀਆਂ ਹਜੇ ਨਹੀਂ ਮੁੱਕੀਆਂ, ਮੁੱਕ ਗਏ ਮਕਾਨ ਵਾਲੇ ਸਾਨੂੰ ਜ਼ਾਲਮੋ ਗੱਲ ਸਮਝਾਈਏ। ਮੁੱਕ ਗਏ ਮਕਾਨ ਵਾਲੇ ਸਾਨੂੰ ਜ਼ਾਲਮੋ ਗੱਲ ਵਿਖਾਈਏ। ਜਿਉਂਦੀ ਰਹਿ ਪੰਜਾਬ ਦੀ ਏ ਸ਼ੇਰ ਬੱਚੀਏ, ਰੱਖ ਤੂੰ ਵਿਖਾਈਏ। ਕੱਤੀਆਂ ਨੂੰ ਪਾਣੀ ਇਕਵੰਜਾ ਜਾਣਦੇ, ਕੱਚੇ ਸਾਹਿਬ ਦੇ ਮੋੜਦੇ ਆ ਬਾਗੀ ਜਾਗੋ ਕਰ ਦੁੱਗਣੀ, ਕੱਚੇ ਨੀ ਹਿਸਾਬ ਦੇ। ਪੁੱਛਿਆ ਸਵਾਲ ਅੱਗੋਂ ਗਲ ਪੈਣ।
ਲੋਕ ਏਕਤਾ ਜਿੰਦਾਬਾਦ। ਸੰਯੁਕਤ ਪੰਜਾਬ ਸਰਕਾਰ ਮੁਰਦਾਬਾਦ। ਹੰਕਾਰੀ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਮੰਤਰੀ ਭਗਵੰਤ ਮਾਨ ਮੁਰਦਾਬਾਦ। ਕਿਸਾਨ ਆਗੂਆਂ ਨੂੰ ਧਮਕੀਆਂ ਦੇਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾ। ਬੱਚਾ ਬੱਚੀ ਚੋਕ ਦਿਆਂਗੇ। ਲੋਕ ਏਕਤਾ ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ।
ਇਸ ਕਰਕੇ ਭਰਾਵੋ, ਜਿੰਨੇ ਤੁਸੀਂ ਬੈਠੇ ਹੋ, ਸਾਰੇ ਭਰਾਵਾਂ ਨੂੰ ਅਪੀਲ ਆ ਇਹ ਕਿ ਆਪਣਾ ਅੱਜ ਦਾ ਪ੍ਰੋਗਰਾਮ ਚੰਡੀਗੜ੍ਹ ਜਾਣ ਦਾ ਪ੍ਰੋਗਰਾਮ, ਉਧਰ ਨੂੰ ਚਾਲਾ ਪਾਵਾਂਗੇ। ਆਪਾਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਕਿ ਸਾਡਾ ਭਿੜਨ ਦਾ ਕੋਈ ਮਤਲਬ ਨਹੀਂ ਹੈ, ਸਾਡਾ ਸੜਕਾਂ ਜਾਮ ਕਰਨ ਦਾ ਕੋਈ ਮਤਲਬ ਨਹੀਂ ਹੈ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਚੰਡੀਗੜ੍ਹ ਜਾਣ ਦਾ ਸਾਡਾ ਪ੍ਰੋਗਰਾਮ ਆ। ਉੱਥੇ ਜਿੱਥੇ ਵੀ ਅੱਗੇ ਆਪਾਂ ਨੂੰ ਇਹ ਰੋਕਣਗੇ, ਉੱਥੇ ਕੀ ਪ੍ਰੋਗਰਾਮ ਹੁੰਦਾ ਉਹ ਆਪਾਂ ਅਗਲੀ ਵਿਉਂਤ ਆ ਜਿਹੜੀ ਉੱਥੇ ਬਣਾਵਾਂਗੇ, ਉੱਥੇ ਸ਼ਾਂਤਮਈ ਤਰੀਕੇ ਦੇ ਨਾਲ। ਇਸ ਕਰਕੇ ਭਰਾਵੋ ਤੁਹਾਨੂੰ ਅਪੀਲ ਆ, ਜਿੰਨੇ ਵਲੰਟੀਅਰ ਭਰਾ ਚੰਡੀਗੜ੍ਹ ਜਾਣ ਦਾ ਆਪਣਾ ਹੱਕ ਖੋਹ ਰਹੇ ਨੇ, ਇੱਥੇ ਜਿਹੜੇ ਮੰਡੀ ਦੇ ਵਿੱਚ ਆ ਰਹੇ ਸੀ ਉਗਰਾਹਾਂ ਸਾਹਿਬ, ਉਹਨਾਂ ਨੂੰ ਇੱਥੇ ਨਹੀਂ ਆਉਣ ਦਿੱਤਾ। ਇਸ ਕਰਕੇ ਉੱਥੇ ਜੇ ਕਿਸੇ ਵੀ ਆਗੂ ਦੀ ਗ੍ਰਿਫਤਾਰੀ ਪਾਉਂਦੇ ਨੇ ਧੱਕੇ ਨਾਲ, ਉਹ ਵਲੰਟੀਅਰ ਭਰਾਵਾਂ ਨੂੰ ਬੇਨਤੀ ਆ, ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ, ਸਾਡਾ ਭਿੜਨ ਦਾ ਕੋਈ ਮਤਲਬ ਨਹੀਂ ਹੈ ਦੀ, ਫਿਰ ਉਹਦੀ ਜ਼ਿੰਮੇਵਾਰੀ ਇੱਥੋਂ ਦੀ ਸਰਕਾਰ ਦੀ ਹੋਊਗੀ, ਇੱਥੋਂ ਦੇ ਪ੍ਰਸ਼ਾਸਨ ਦੀ ਹੋਊਗੀ। ਸਾਡਾ ਭਿੜਨ ਦਾ ਕੋਈ ਪ੍ਰੋਗਰਾਮ ਨਹੀਂ, ਪਰ ਜੇ ਧੱਕੇ ਨਾਲ ਸਾਡੇ ਆਗੂਆਂ ਦੀਆਂ ਇਸ ਤਰੀਕੇ ਨਾਲ ਗ੍ਰਿਫਤਾਰੀਆਂ ਜਿਹੜੀਆਂ ਉੱਥੋਂ ਪਾਉਂਗੇ, ਇਹ ਫੇਰ ਉਹਦੀ ਜ਼ਿੰਮੇਵਾਰ ਤੁਸੀਂ ਹੋਊਗੀ, ਇੱਥੋਂ ਦੀ ਪੁਲਿਸ ਹੋਊਗੀ, ਇੱਥੋਂ ਦੀ ਸਰਕਾਰ ਹੋਊਗੀ। ਸਹੀ ਡੇਢ ਵਜੇ ਆਪਾਂ ਉਧਰ ਨੂੰ ਚਾਲਾ ਪਾਵਾਂਗੇ। ਆਪਾਂ ਪਹਿਲਾਂ ਵੀ ਕਿਹਾ ਕਿ ਉਗਰਾਹਾਂ ਸਾਹਿਬ ਸ਼ਾਂਤਮਈ ਤਰੀਕੇ ਨਾਲ ਇੱਥੇ ਆ ਰਹੇ ਸੀਗੇ ਉਹਨਾਂ।
ਅੱਗੇ ਕਰੋ। ਲੋਕ ਏਕਤਾ ਜਿੰਦਾਬਾਦ।
ਤੇ ਲੱਖਾਂ ਵਸਦੇ ਘਰਾਂ 'ਚ ਲੋਕ ਯਾਰ ਤੇ, ਖਿਆਲ ਅੱਜ ਵੀ ਨਾ ਲੋਕੋ ਥੋਤੋਂ ਹੋਇਆ, ਫੇਰ ਕਰ ਲਾਇਆ ਕਰੋਗੇ।
ਦੇਖੋ, ਉਹ ਕਾਫਲੇ ਦੇ ਰੂਪ ਚ ਆ ਰਹੇ ਸੀਗੇ, ਪਿੱਛੇ ਮੂਹਰ ਦੀ ਗੱਡੀਆਂ ਲਾ ਕੇ ਪਿੱਛੇ ਗੱਡੀ ਨੂੰ ਘੇਰ ਕੇ, ਜਣੀ ਉਹ ਪ੍ਰਧਾਨ ਜੀ ਨੂੰ ਪਤਾ ਲੱਗਿਆ ਸਾਨੂੰ ਛਾਜਲੀ ਥਾਣੇ 'ਚ ਲੈ ਕੇ ਗਏ ਹੈਗੇ ਨੇ। ਜਾਣੀ ਸਾਡਾ ਜਮਹੂਰੀ ਹੱਕ ਆ ਜਿਹੜਾ ਉਹ ਖੋਇਆ ਜਾ ਰਿਹਾ। ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਵੀ ਮੰਡੀ 'ਚ ਇਕੱਠੇ ਹੋਵਾਂਗੇ, ਉਦੋਂ ਬਾਅਦ ਦੇ ਵਿੱਚ ਚੰਡੀਗੜ੍ਹ ਨੂੰ ਜਿਹੜੇ ਚਾਲੇ ਨੇ ਅਸੀਂ ਪਾਉਣੇ ਸੀਗੇ, ਇਹਨਾਂ ਨੇ ਵੱਡੀ ਫੋਰਸ ਲਾ ਕੇ ਉਹ ਜਿਹੜਾ ਆਪ ਸੜਕ ਰੋਕੀ ਹੋਈ ਹੈਗੀ ਆ।
ਲਾਗੂ ਹੋ ਗਏ ਜੇ ਕਾਨੂੰਨ ਤਿੰਨੇ ਕਾਲੇ, ਲੋਕੋ ਪਛਤਾਇਆ ਕਰੋਗੇ।
ਇਸ ਕਰਕੇ ਅਸੀਂ ਤਾਂ ਸਹੀ ਡੇਢ ਵਜੇ ਜਾਣੀ ਚੰਡੀਗੜ੍ਹ ਨੂੰ ਅਸੀਂ ਚਾਲੇ ਨੇ ਜਿਹੜੇ ਅਸੀਂ ਐਲਾਨ ਕੀਤਾ, ਸਹੀ ਡੇਢ ਵਜੇ ਅਸੀਂ ਉਧਰ ਨੂੰ ਜਾਵਾਂਗੇ।
ਤੁਸੀਂ ਅੱਜ ਵੀ ਵਕਤ ਵੇਲੇ ਨੂੰ ਸੰਭਾਲ ਲਓ, ਜਿਹੜੇ ਸੁੱਤੇ ਪਏ ਉਹਨਾਂ ਨੂੰ ਜਗਾ ਲਵੋ।
ਉੱਥੇ ਕਿਸੇ ਪ੍ਰਕਾਰ ਦੀ ਕੋਈ ਵੀ ਗੱਲਬਾਤ ਸਰਕਾਰ ਕਰਦੀ ਆ, ਕੋਈ ਵਾਧਾ ਹੁੰਦਾ, ਉਹ ਸਰਕਾਰ ਉਹਦਾ ਹੋਊਗਾ।
ਬੱਟੂਏ ਵਾਲਿਆ ਬਚੂ ਜੇ ਦੇਸ ਤੇਰਾ, ਤਾਈਓ ਤੁਸੀਂ ਗਾਇਆ ਕਰੋਗੇ।
ਅਸੀਂ ਤਾਂ ਜੇ ਸਾਨੂੰ ਉੱਥੇ ਉਹ ਰੋਕਣਗੇ, ਅਸੀਂ ਉੱਥੇ ਸਾਈਡ ਦੇ ਉੱਤੇ ਆਪਦਾ ਕੋਈ ਉੱਥੇ ਪ੍ਰੋਗਰਾਮ ਆ ਜਿਹੜਾ ਸਾਡਾ ਚੱਲੂਗਾ।
ਲਾਗੂ ਹੋ ਗਏ ਜੇ ਕਾਨੂੰਨ ਤਿੰਨੇ ਕਾਲੇ, ਲੋਕੋ ਪਛਤਾਇਆ ਕਰੋਗੇ।
ਜਦੋਂ ਤੱਕ ਕਿਸਾਨ ਮੋਰਚੇ ਦੀ ਅਗਲੀ ਕਾਲ ਨਹੀਂ ਆਉਂਦੀ, ਉਦੋਂ ਤੱਕ ਸਾਡਾ ਇਹ ਸੰਘਰਸ਼ ਆ ਜਿਹੜਾ ਜਾਰੀ ਰਹੂਗਾ।
ਵਾਹਿਗੁਰੂ ਜੀ ਕਾ ਖਾਲਸਾ।
ਜੇ ਕੋਈ ਅਗਲਾ ਪ੍ਰੋਗਰਾਮ ਸੰਯੁਕਤ ਮੋਰਚੇ ਦਾ ਆਏਗਾ, ਉਹਨੂੰ ਉਵੇਂ ਜਿਵੇਂ ਅਸੀਂ ਲਾਗੂ ਕਰਾਂਗੇ।
ਪ੍ਰਧਾਨ ਦੀ ਰਿਹਾਈ ਨੂੰ ਲੈ
ਹਾਂ,
ਇਹ ਤਾਂ ਬਣੂਗਾ ਹੀ ਪ੍ਰੋਗਰਾਮ,
ਜਿਨ੍ਹਾਂ ਨੇ ਕਿਸਾਨ ਪੱਖੀ,
ਇਹ
ਹੁਣ ਕਿਸਾਨ ਪਹੁੰਚ ਰਹੇ
ਲੋਕ
ਤਾਂ ਸੰਯੁਕਤ
ਨੇ।
ਪੱਖੀ ਗੀਤ ਸਾਂਝਾ ਕੀਤਾ।
ਮੋਰਚੇ ਵੱਲੋਂ ਵੀ ਤੇ ਅਸੀਂ ਇਧਰੋਂ ਵੀ ਅਸੀਂ ਇਹ ਤਾਂ ਅਸੀਂ ਵਿਚਾਰਾਂਗੇ ਤਾਂ ਹੋਊਗਾ।
ਹੁਣ ਸੰਗਰੂਰ ਬਲਾਕ ਦੇ ਜਨਰਲ ਸਕੱਤਰ ਜਗਤਾਰ ਸਿੰਘ ਲੱਦੀ ਉਹ ਆਪਣੇ ਵਿਚਾਰ ਪੇਸ਼ ਕਰਨਗੇ।
ਗ੍ਰਿਫਤਾਰੀਆਂ ਸਾਰੀਆਂ ਕੁੱਲ ਗ੍ਰਿਫਤਾਰੀਆਂ ਜਿਹੜੀਆਂ ਹੋਈਆਂ ਹੈਗੀਆਂ ਨੇ, ਉਹ ਜਿਹੜੀ ਫੜ ਫੜ ਕੇ ਅੰਦਰ ਜੇਲ੍ਹਾਂ 'ਚ ਬੰਦ ਕੀਤਾ, ਇਹ ਕਿਸਾਨ ਨੇ ਜਿਹੜੇ ਉਹ ਟਿਕ ਕੇ ਨਹੀਂ ਬੈਠਣਗੇ। ਇਹ ਸਰਕਾਰ ਦੇ ਸਾਰੇ ਤਰ੍ਹਾਂ ਦੇ ਪੱਤੇ ਕੁੱਟਾਂਗੇ ਤੇ ਅਸੀਂ ਆਗੂਆਂ ਨੂੰ ਵੀ ਰਿਹਾ ਕਰਾਵਾਂਗੇ ਤੇ ਸਾਰੀਆਂ ਮੰਗਾਂ ਵੀ ਮਨਵਾਵਾਂਗੇ।
ਉਹਨਾਂ ਤੋਂ ਬਾਅਦ ਆਲ ਇੰਡੀਆ ਕਿਸਾਨ
ਠੀਕ।
ਜਥੇਬੰਦੀ ਦੇ ਆਗੂ ਨੇ।
ਸਾਰੇ ਸਾਰੇ ਲੋਕ ਆਪਣੇ ਆਗੂ ਗੱਲ ਕਰਨਗੇ, ਰੁਕਦੇ ਸੀ ਸਾਰੇ ਸਾਥੀ, ਰੁਕ ਜਾ ਸੀ, ਕੋਈ ਵੀ ਆਗੂ ਬੰਦਾ ਗਾਹਾਂ ਨਾ ਜਾਵੇ। ਸਾਰੇ ਰੁਕ ਜਾ, ਖੜੋ ਆ ਪਿੱਛੇ ਮਰੋ ਭਲੇ ਪਿੱਛੇ ਕਰੋ, ਗੱਡੀ ਦੇ ਪਿੱਛੇ ਬੈਠੇ ਰਹੋ ਸਾਰੇ। ਥੋੜੀ ਜਿਹੀ ਗਾਹਾਂ ਕਰਾਂਗੇ, ਗੱਡੀ ਥੋੜੀ ਗਾਹਾਂ ਕਰਾਂਗੇ, ਕੋਈ ਥੋੜੇ ਰੱਖ ਪੰਦਰਾਂ ਮਿੰਟ।
ਕੀ ਨਾਮ ਹੈ ਜੀ?
ਜਗਤਾਰ ਸਿੰਘ ਦੁੱਗਾ, ਬੀਕੇਯੂ ਡਕੌਂਦਾ ਧਨੇਰ, ਜ਼ਿਲ੍ਹਾ ਜਨਰਲ ਸਕੱਤਰ।
ਅ, ਗੱਲ ਕਰੀਏ ਅੱਜ ਪੰਜਾਬ ਪੰਜ ਤਰੀਕ ਨੂੰ ਚੰਡੀਗੜ੍ਹ ਧਰਨੇ ਤੇ ਜਾਣਾ ਸੀ, ਪਰ ਪੰ- ਪ- ਪੰਜਾਬ ਪੁਲਿਸ ਵੱਲੋਂ ਥਾਂ ਥਾਂ ਤੇ ਬੈਰੀਕੇਡ ਨਾਕੇ ਲਾਏ ਗਏ ਨੇ, ਕਿਵੇਂ ਦੇਖਦੇ ਜੀ ਇਹਦੇ?
ਅਸੀਂ ਸ਼ਾਂਤਮਈ ਢੰਗ ਨਾਲ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਤੀਆਂ, ਉਹ ਪੰਜਾਬ ਸਰਕਾਰ ਤੋਂ ਅਸੀਂ ਲਾਗੂ ਕਰਾਉਣ ਵਾਸਤੇ ਚੰਡੀਗੜ੍ਹ ਵਿਖੇ ਜਾ ਰਹੇ ਤੇ ਇਹ ਭਗਵੰਤ ਮਾਨ ਸਰਕਾਰ ਆ ਜਿਹੜੀ ਨਾਕਾਮ ਨਿਕਲੀ ਆ, ਜਿਹੜੀ ਕਿ ਸਰ ਕਿਸਾਨਾਂ ਨੂੰ ਰਾਹਾਂ ਦੇ ਵਿੱਚ ਹੀ ਰੋਕਿਆ ਗਿਆ, ਪਰੇਸ਼ਾਨ ਕੀਤਾ ਜਾ ਰਿਹਾ ਸ਼ਾਂਤਮਈ ਢੰਗ ਨਾਲ ਇੱਕ ਸਾਈਡ ਤੇ ਜਾਂਦੇ ਕਿਸਾਨਾਂ ਨੂੰ।
ਅ, ਸਰਕਾਰ ਕਹਿੰਦੀ ਵੀ ਅਸੀਂ ਪਰਮਿਸ਼ਨ ਨਹੀਂ ਦਿੱਤੀ ਹੈਗੀ, ਫਿਰ ਵੀ ਧੱਕਾ ਕਰਿਆ ਜਾ ਰਿਹਾ ਕਿਸਾਨਾਂ ਵੱਲੋਂ, ਚੰਡੀਗੜ੍ਹ ਨੂੰ ਚਾਲੇ ਪਾਏ ਜਾ ਰਹੇ ਨੇ, ਪਰ ਅਸੀਂ ਪਰਮਿਸ਼ਨ ਨਹੀਂ ਦਿੱਤੀ ਹੈਗੀ ਹਾਲੇ ਤੱਕ।
ਇਹ ਪਹਿਲਾਂ ਹੀ ਤੈਅ ਹੋ ਚੁੱਕਿਆ ਸੀਗਾ, ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਸੀਗਾ ਕਿ ਪੰਜ ਮਾਰਚ ਨੂੰ ਅਸੀਂ ਚੰਡੀਗੜ੍ਹ ਵਿਖੇ ਚੰਡੀਗੜ੍ਹ ਜਾਵਾਂਗੇ, ਸੈਕਟਰ ਦੇ ਵਿੱਚ ਆਪਦੀਆਂ ਮੰਗਾਂ ਦੇ ਵਾਸਤੇ ਸ਼ਾਂਤਮਈ ਢੰਗ ਨਾਲ ਜਿਹੜਾ ਪ੍ਰੋਟੈਸਟ ਕਰਾਂਗੇ। ਪਰ ਸੀਐਮ ਭਗਵੰਤ ਮਾਨ ਨੇ ਤਿੰਨ ਤਰੀਕ ਨੂੰ ਮੀਟਿੰਗ ਬੁਲਾ ਲਈ ਸੀਗੀ ਚੰਡੀਗੜ੍ਹ ਵਿਖੇ, ਜਿਹੜਾ ਕਿ ਉਹ ਮੀਟਿੰਗ ਦਾ ਕੋਈ ਵਧੀਆ ਨਤੀਜਾ ਨਹੀਂ ਨਿਕਲਿਆ। ਜਿਹੜਾ ਉਸ ਦਾ ਦੇਖ ਰਵੱਈਆ ਸੀਗਾ, ਉਹ ਆਪ ਨੂੰ ਦੇਖਣ ਵਾਲੀ ਆ, ਉਹਦਾ ਸਾਰਿਆਂ ਨੇ ਦੇਖਿਆ ਹੀ ਆ ਕਿਵੇਂ ਕਿਸਾਨਾਂ ਦੀ ਬੇਇੱਜ਼ਤੀ ਕੀਤੀ ਆ, ਕਿਸ ਤਰ੍ਹਾਂ ਕਿਹਾ ਵੀ ਜਿਹੜੀਆਂ ਮੰਗਾਂ ਮੈਂ ਪਹਿਲਾਂ ਵੀ ਮੰਗੇ ਨੇ ਉਹ ਵੀ ਨਹੀਂ ਮੈਂ ਲਾਗੂ ਕਰੂੰਗਾ, ਤੇ ਇਸ ਤਰ੍ਹਾਂ ਉਹਦਾ ਰਵੱਈਆ ਬਹੁਤ ਹੀ ਗਲਤ ਸੀਗਾ, ਜਿਹੜਾ ਕਿ ਅੱਧ ਵਿਚਾਲੇ ਮੀਟਿੰਗ ਛੱਡ ਕੇ ਚਲਿਆ ਗਿਆ।
ਜੀ, ਅੱਜ ਦੇ ਇਸ ਪ੍ਰੋਟੈਸਟ ਨੂੰ ਲੈ ਕੇ ਕੀ ਰਣਨੀਤੀ ਹੈ ਜਿਹੜੀ ਤੁਹਾਡੀ ਜਿਹੜੀ ਫੋਰਮ ਵੱਲੋਂ ਜਿਹੜੀ ਅਪਣਾਈ ਜਾ ਰਹੀ ਹੈ?
ਸੰਯੁਕਤ ਕਿਸਾਨ ਮੋਰਚੇ ਦੀ ਸਮੇਂ-ਸਮੇਂ ਤੇ ਗੱਲਬਾਤ ਚੱਲਦੀ ਆ। ਅਸੀਂ ਉਹਨਾਂ ਦੇ ਕਹੇ ਮੁਤਾਬਕ, ਜਿਵੇਂ ਉਹਨਾਂ ਨੇ ਸਾਨੂੰ ਸੁਨੇਹਾ ਦਿੱਤਾ ਸੀਗਾ ਵੀ ਸ਼ਾਂਤਮਈ ਢੰਗ ਨਾਲ ਆਪਾਂ ਨੇ ਜਾਣਾ, ਜਿੱਥੇ ਕਿਤੇ ਕਿਸਾਨਾਂ ਨੂੰ ਰੋਕਿਆ ਜਾਊਗਾ ਆਪਾਂ ਨੂੰ ਤੇ ਆਪਾਂ ਉੱਥੇ ਹੀ ਰੁਕ ਜਾਣਾ, ਧੱਕਾ ਨਹੀਂ ਕਰਨਾ।
ਅੱਗੇ ਅਸੀਂ ਇੱਥੋਂ ਪੰਜਾਬ ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਹਾਂ ਵੀ ਜਿਹੜੇ ਸਾਡੇ ਕਿਸਾਨ ਭਰਾ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਨੇ, ਛਾਪੇਮਾਰੀ ਕਰਕੇ ਰਾਤਾਂ ਨੂੰ ਚੱਕੇ ਗਏ ਨੇ, ਉਹਨਾਂ ਨੂੰ ਤੁਰੰਤ ਛੱਡਿਆ ਜਾਵੇ। ਨਹੀਂ ਅਸੀਂ ਸਮਾਂ ਆਉਣ ਤੇ ਤੇ ਆਗੂਆਂ ਦੀ ਕਾਲ ਦੀ ਉਡੀਕ ਕਰ ਰਹੇ ਹਾਂ, ਉਸ ਤੋਂ ਬਾਅਦ ਅਸੀਂ ਇਹ ਨਾਕੇ ਤੋੜ ਕੇ ਅੱਗੇ ਚੰਡੀਗੜ੍ਹ ਵੱਲ ਵਧਾਂਗੇ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਮੈਂ ਬੀਕੇ ਡਕੌਂਦਾ ਜ਼ਿਲ੍ਹਾ ਜਨਰਲ ਸਕੱਤਰ।
ਅਗਰ ਗੱਲ ਕਰੀਏ ਕਿਸਾਨਾਂ ਨੂੰ, ਅਗਰ ਕਿਹਾ ਜਾਂਦਾ, ਕਹਿੰਦੇ ਵੀ ਦਿੱਲੀ ਦੇ ਮੰਗਾਂ ਨੇ, ਮੈਂ ਪੰਜਾਬ ਦੀਆਂ ਮੰਗਾਂ ਨਹੀਂ ਕਰ ਸਕਦਾ ਪੂਰੀਆਂ, ਕਿਵੇਂ ਦੇਖਦੇ ਹੋ ਚੀਜ਼ਾਂ?
ਦੇਖੋ, ਇਹ ਬਿਲਕੁਲ ਝੂਠ ਗੱਲ ਹੈ ਜਿਹੜੀ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ ਕਹਿ ਰਿਹਾ ਹੈਗਾ ਵੀ ਮੰਗਾਂ ਨੇ ਜਿਹੜੀਆਂ ਕੇਂਦਰ ਨਾਲ ਸੰਬੰਧਿਤ ਨੇ। ਜਿਹੜੀਆਂ ਸਤਾਰਾਂ ਅਠਾਰਾਂ ਮੰਗਾਂ ਨੇ, ਜਿਹਦੇ ਵਿੱਚੋਂ ਸਭ ਤੋਂ ਪਹਿਲੀ ਮੰਗ ਹੈਗੀ, ਉਹਨਾਂ ਨੂੰ ਕਿਹਾ ਜਦੋਂ ਆਗੂਆਂ ਨੇ ਵੀ ਝੋਨੇ ਦਾ ਸੀਜ਼ਨ ਅੱਗੇ ਆਉਣ ਵਾਲਾ ਹੈ, ਪਿੱਛੇ ਤੁਸੀਂ ਨੇ ਇੱਕ ਸੌ ਛੱਬੀ ਪੀ ਆਰ ਲਵਾਇਆ ਸੀਗਾ, ਉਹ ਤੁਸੀਂ ਨੇ ਖਰੀਦਿਆ ਨਹੀਂ ਹੈਗਾ, ਹੁਣ ਅੱਗੇ ਤੁਸੀਂ ਕਿਹੜੀ ਵੈਰਾਈਟੀ ਲਵਾਉਣੀ ਹੈ, ਕਿਹੜੀ 'ਤੇ ਤੁਸੀਂ ਖਰੀਦ ਕਰਨੀ ਹੈ। ਅਤੇ ਜਿਸ ਤਰ੍ਹਾਂ ਬਾਜ਼ਾਰ ਦੇ ਵਿੱਚ ਕਾਲਾ ਬਾਜ਼ਾਰੀ ਹੋ ਰਹੀ ਹੈ, ਮੱਕੀ ਦੀ ਥੈਲੀ ਹੈ ਜਿਹੜੀ ਪੰਦਰਾਂ ਸੌ ਦੀ ਵਿਕਦੀ ਸੀ, ਅੱਜ ਉਹ ਤਿੰਨ ਹਜ਼ਾਰ ਦੀ ਵਿਕਦੀ ਹੈ। ਸੋ ਬਹੁਤ ਸਾਰੀਆਂ ਜਦੋਂ ਮੰਗਾਂ ਕਿਸਾਨਾਂ ਨੇ ਡਿਸਕਸ ਕੀਤੀਆਂ ਤਾਂ ਉਹ ਆਨਾ ਕਾਨਾ ਕਰਕੇ ਬਾਹਰ ਨਿਕਲੀਆਂ ਮੀਟਿੰਗ ਤੋਂ। ਸੋ ਸਾਡੇ ਆਗੂ ਨੂੰ ਬੁਲਾ ਕੇ ਉੱਥੇ ਬੇਇੱਜ਼ਤ ਕੀਤਾ ਹੈਗਾ। ਇਸ ਲਈ ਸੋ ਮੋਦੀ ਵਾਲੇ ਰਾਹ 'ਤੇ ਚੱਲਦਾ ਇਹ ਜਿਹੜਾ ਭਗਵੰਤ ਮਾਨ ਆ, ਇਹਨੂੰ ਜਥੇਬੰਦੀਆਂ ਜਿਵੇਂ ਆਪਣੇ ਅੱਖ ਵਾ ਦੇ ਵਿੱਚ ਵਾਲ ਰੜਕਦਾ ਹੁੰਦਾ, ਇਸ ਲਈ ਰੜਕਦੀਆਂ ਨੇ, ਕਿਉਂਕਿ ਕੱਲ੍ਹ ਤੁਸੀਂ ਨੇ ਦੇਖਿਆ ਪ੍ਰੈਸ ਦੇ ਵਿੱਚ ਕਿਹਾ ਇਸ ਨੇ ਵੀ ਜਿਹੜੀਆਂ ਜਥੇਬੰਦੀਆਂ ਨੇ ਥਾਂ ਥਾਂ ਧਰਨਾ ਲਾ ਲੈਂਦੀਆਂ ਨੇ, ਅਸੀਂ ਕਿਉਂ ਧਰਨੇ ਲਾਈਏ? ਅਸੀਂ ਤਾਂ ਕਹਿੰਦੇ ਹਾਂ ਵੀ ਤੂੰ ਕਾਰਵਾਈ ਕਰ, ਜਿਸ ਤਰ੍ਹਾਂ ਤਹਿਸੀਲਦਾਰਾਂ 'ਤੇ ਵੀ ਕੀਤੀ ਹੈ ਇਹ ਵੀ ਕਰ। ਜਿਹੜੇ ਕੋਈ ਕਾਲਾ ਬਾਜ਼ਾਰੀ ਕਰਦੇ ਨੇ, ਮੱਕੀ ਦੀ ਥੈਲੀ ਜਿਹੜੀ ਪੰਦਰਾਂ ਸੌ ਵਾਲੀ ਤਿੰਨ ਹਜ਼ਾਰ ਨੂੰ ਵੇਚਦੇ ਨੇ, ਤੂੰ ਫੜ ਇਹਨਾਂ ਨੂੰ। ਜਿਹੜਾ ਕੋਈ ਵਪਾਰੀ ਘੱਟ ਰੇਟ 'ਤੇ ਖਰੀਦਦਾ ਉਹਨਾਂ ਨੂੰ ਫੜ। ਸਰੇਆਮ ਸਾਡੀ ਝੋਨੇ ਦੀ ਲੁੱਟ ਹੋਈ ਹੈ, ਦਸ ਦਸ ਕਿਲੋ ਕੁਆਂਟਲ ਦੇ ਮਗਰ ਕਿਸਾਨਾਂ ਨੇ ਕਾਟ ਦਿੱਤੀ ਹੈ। ਅੱਜ ਬਹੁਤ ਸਾਰੀਆਂ ਮੰਡੀਆਂ ਦੇ ਵਿੱਚ ਗੋਭੀ ਰੁਲ ਰਹੀ ਹੈ, ਖੀਰਾ ਰੁਲ ਰਿਹਾ, ਮਟਰ ਰੁਲ ਰਿਹਾ, ਆਲੂ ਆ ਜਿਹੜਾ ਰੁਲ ਰਿਹਾ। ਸੋ ਇਹਨਾਂ ਦੀ ਵਾਅਦੇ ਕਰੇ ਹੋਏ ਨੇ। ਅਨਮੋਲ ਗਗਨ ਮਾਨ ਨੇ ਵਾਅਦਾ ਕੀਤਾ ਸੀਗਾ ਅਸੀਂ ਪੰਜ ਮਿੰਟਾਂ ਦੇ ਵਿੱਚ ਐਮ ਐਸ ਪੀ ਦੇ ਦਾਂਗੇ। ਸੋ ਉਹੀ ਅਸੀਂ ਮੰਗਣ ਜਾ ਰਹੇ ਹਾਂ ਵੀ ਤੁਹਾਡੇ ਜਿਹੜੇ ਭਾਈ ਵਾਅਦੇ ਕੀਤੇ ਹੋਏ ਨੇ ਤੁਸੀਂ ਇਹਨਾਂ ਨੂੰ ਲਾਗੂ ਕਰੋ, ਲਾਗੂ ਕਿਉਂ ਨਹੀਂ ਕਰਦੇ? ਫਿਰ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਨੇ ਇੱਕ ਤਿੰਨ ਦਿਨਾਂ ਦਾ ਪ੍ਰੋਗਰਾਮ ਕੀਤਾ ਸੀਗਾ ਸੰਯੁਕਤ ਮੋਰਚੇ ਨੇ, ਉਦੋਂ ਇਹਨੇ ਸਾਰੀਆਂ ਮੰਗਾਂ ਮੰਨੀਆਂ ਸੀਗੀਆਂ ਵੀ ਮੈਂ ਲਾਗੂ ਕਰ ਦੂੰਗਾ। ਸੋ ਉਹੀ ਨਹੀਂ ਲਾਗੂ ਕੀਤੀਆਂ, ਉਹੀ ਲਾਗੂ ਕਰਾਉਣਗੇ। ਅਤੇ ਹੋਰ ਨਵੀਆਂ ਮੰਗਾਂ ਤਾਂ ਹੈ ਨਹੀਂ ਕੋਈ ਸੈਂਟਰ ਨਾਲ ਤਾਂ ਸੰਬੰਧਿਤ, ਚਲੋ ਜਿਹੜੀਆਂ ਹੈਗੀਆਂ ਨੇ ਉਹ ਵੀ ਸਾਥੀ ਲੜ ਰਹੇ ਨੇਗੇ। ਇਸ ਲਈ ਜਿਹੜੀਆਂ ਸਾਰੀਆਂ ਮੰਗਾਂ ਨੇ ਪੰਜਾਬ ਨਾਲ ਸੰਬੰਧਿਤ ਨੇ। ਬਿਲਕੁਲ ਇਹ ਗੁੰਮਰਾਹ ਕਰ ਰਿਹਾ ਵੀ ਕਿਸਾਨ ਨੇ ਜਿਹੜੇ ਸੜਕਾਂ ਰੋਕਦੇ ਨੇ। ਅਸੀਂ ਸ਼ਾਂਤਮਈ ਚੰਡੀਗੜ੍ਹ ਜਾਣਾ ਚਾਹੁੰਦੇ ਅਤੇ ਪ੍ਰਸ਼ਾਸਨ ਦਾ ਅੱਗੋਂ ਰੋਕਿਆ ਹੈ, ਅਸੀਂ ਤਾਂ ਬਿਲਕੁਲ ਕੋਈ ਨਹੀਂ ਰੋਕਿਆ ਹੋਇਆ। ਸੋ ਅਸੀਂ ਚੌਂਤੀ ਸੈਕਟਰ ਦੀ ਮੰਗ ਕਰੀ ਦੀ ਵੀ ਚੌਂਤੀ ਸੈਕਟਰ 'ਚ ਜਾ ਕੇ ਆਪਣਾ ਹਫ਼ਤੇ ਦਾ ਮਹੀਨੇ ਦਾ ਜਿੰਨਾ ਵੀ ਪ੍ਰੋਟੈਸਟ ਕਰਾਂਗੇ ਸੰਯੁਕਤ ਮੋਰਚੇ ਸੱਦੇ 'ਤੇ, ਉਨਾ ਅਸੀਂ ਕਰਕੇ ਅਸੀਂ ਵਾਪਸ ਆ ਜਾਂਗੇ। ਸੋ ਇਸ ਲਈ ਇਸ ਨੇ ਗੁੰਮਰਾਹ ਕਰਿਆ ਕਿਸਾਨ ਜਥੇਬੰਦੀਆਂ ਨੂੰ, ਕਿਸਾਨ ਲੀਡਰਾਂ ਨੂੰ ਅਤੇ ਆਮ ਲੋਕਾਂ ਦੇ ਮਨਾਂ ਦੇ ਵਿੱਚ ਠੇਸ ਪਹੁੰਚਾਈ ਹੈਗੀ। ਸੋ ਇਸ ਨੂੰ ਇਸ ਦਾ ਜਵਾਬ ਦੇਵਾਂਗੇ। ਅੱਗੇ ਵੀ ਇਹ ਥੁੱਕ ਕੇ ਚੱਟਦਾ ਰਿਹਾ, ਇਹ ਹੁਣ ਵੀ ਥੁੱਕ ਕੇ ਚੱਟੂਗਾ, ਆਪਣੀ ਗੱਲ ਨੂੰ ਵਾਪਸ ਲੈਣਾ ਪਊ ਇਹਨੂੰ।
ਅਗਰ ਗੱਲ ਕਰੀਏ ਖਨੌਰੀ ਬਾਰਡਰ, ਸ਼ੰਭੂ ਬਾਰਡਰ ਨਾਲ ਅਗਰ ਜੇ ਪੰਜ ਤਰੀਕ ਦਾ ਧਰਨਾ ਚੰਡੀਗੜ੍ਹ ਲੱਗ ਜਾਂਦਾ, ਲੱਗਦਾ ਨਹੀਂ ਵੀ ਉਹਦੇ ਨਾਲ ਉਹਨੂੰ ਵੀ ਧੱਕਾ ਲੱਗ ਸਕਦਾ? ਕਿਉਂਕਿ ਅਗਰ ਕਿਸਾਨ ਚੰਡੀਗੜ੍ਹ ਚਲੇ ਜਾਣਗੇ ਤਾਂ ਉੱਥੇ ਵੀ ਸ਼ੰਭੂ ਔਰ ਖਨੌਰੀ ਬਾਰਡਰ ਤੇ ਵੀ ਕਿਸਾਨਾਂ ਦੀ ਬੜੀ ਲੋੜ।
ਨਹੀਂ ਨਹੀਂ, ਦੇਖੋ ਬਿਲਕੁਲ ਇਹ ਤਾਂ ਤੁਹਾਡੀ ਗੱਲ ਵੀ ਜਾਇਜ਼ ਹੈ। ਸਾਥੀ ਅੱਡੋ ਅੱਡੀ ਲੜ ਰਹੇ ਨੇ, ਉਹ ਦੋ ਫੋਰਮ ਅੱਡ ਲੜ ਰਹੇ ਨੇ, ਐਸ ਕੈਮ ਅੱਡ ਲੜ ਰਿਹਾ ਹੈਗਾ। ਮੰਗਾਂ ਸਾਰਿਆਂ ਦੀਆਂ ਸੇਮ ਹੀ ਨੇਗੀਆਂ, ਕੋਈ ਮੰਗਾਂ ਦਾ ਬਹੁਤਾ ਫਰਕ ਨਹੀਂ। ਉਹ ਸੈਂਟਰ ਨਾਲ ਸੰਬੰਧਿਤ ਨੇ, ਪੰਜਾਬ ਸਰ- ਸਰਕਾਰ ਨਾਲ ਸੰਬੰਧਿਤ ਨੇਗੀਆਂ।
ਅ, ਅਗਰ ਗੱਲ ਕਹੀ ਜਾਂਦੀ, ਆਮ ਲੋਕ ਕਹਿੰਦੇ ਨੇ ਵੀ ਹੁਣ ਕਿਸਾਨ ਵਿਹਲੇ ਨੇ ਤਾਂ ਧਰਨੇ ਲਾ ਕੇ ਰੋਜ਼ ਬਹਿ ਜਾਂਦੇ ਨੇਗੇ, ਆਮ ਲੋਕ ਹੈਰਾਨ ਹੁੰਦੇ ਨੇ, ਇਹਨਾਂ ਲਈ ਕੀ ਜਵਾਬ ਦਵੋਗੇ ਲੋਕਾਂ ਨੂੰ?
ਕੋਈ ਆਮ ਲੋਕ ਨਹੀਂ ਕਹਿੰਦਾ ਜੀ ਕੋਈ ਇੱਥੇ ਤੇ ਅਸੀਂ ਸਵੇਰ ਦੇ ਬੈਠੇ, ਸਵੇਰ ਦੇ ਚੱਲੇ ਹੋਏ ਹਾਂ, ਕਿਸੇ ਨੇ ਸਾਨੂੰ ਕਿਹਾ ਨਹੀਂ ਹੈਗਾ। ਇਹ ਸਿਰਫ ਭਗਵੰਤ ਮਾਨ ਹੀ ਹੈ ਜਿਹੜਾ ਗੁੰਮਰਾਹ ਕਰ ਰਿਹਾ ਵੀ ਇਹਨਾਂ ਦਾ ਆਪਸ ਵਿੱਚ ਟਕਰਾਓ ਹੋ ਜੇ, ਵੀ ਇਹ ਤੇ ਆਮ ਲੋਕ ਆ ਜਿਹੜੇ ਇਹਨਾਂ ਦੇ ਵਿਰੋਧ ਵਿੱਚ ਹੋ ਜਾਣ। ਕੋਈ ਨਹੀਂ ਕਹਿ ਰਿਹਾ। ਤੁਸੀਂ ਇੱਥੇ ਸ- ਤੁਸੀਂ ਵੀ ਕਵਰੇਜ ਕਰ ਰਹੇ ਹੋ, ਕਿਸੇ ਨੇ ਕਿਹਾ ਹੈਗਾ? ਰੋਡ ਆ ਜਿਹੜਾ ਚੱਲ ਰਿਹਾ ਸਾਈਡ ਤੋਂ, ਇੱਕ ਸਾਈਡ ਸਾਡੀ ਇਹ ਵੀ ਪ- ਪ੍ਰਸ਼ਾਸਨ ਨੇ ਰੋਕਿਆ, ਅਸੀਂ ਤਾਂ ਕੋਈ ਨਹੀਂ ਰੋਕਿਆ, ਅਸੀਂ ਤਾਂ ਕਹਿੰਦੇ ਵੀ ਅੱਗੇ ਜਾਈਏ।
ਅ, ਅਗਲੀ ਰਣਨੀਤੀ ਹੁਣ ਕੀ ਰਹੇਗੀ? ਅਗਰ ਜੇ ਇੱਕ ਪੁਲਿਸ ਪ੍ਰਸ਼ਾਸਨ ਨਹੀਂ ਅੱਗੇ ਅੱਜ ਨਿਕਲਣ ਦਿੰਦਾ, ਕੀ ਧਰਨਾ ਉਰੇ ਅਣਮਿੱਥੇ ਸਮੇਂ ਲਈ ਲਾ ਦਿੱਤਾ ਜਾਊ?
ਅਗਲੀ ਨੀਤੀ ਸਾਡੇ ਐਸਕੇਐਮ ਦੇ ਜਿਹੜੇ ਵੱਡੇ ਲੀਡਰ ਨੇ, ਉਹ ਉਹਨਾਂ ਨੇ ਕਿਹਾ ਸੀਗਾ ਵੀ ਸ਼ਾਮ ਤੱਕ ਕੋਈ ਤੁਹਾਨੂੰ ਅਪਡੇਟ ਦੇ ਦਾਂਗੇ। ਅਸੀਂ ਉਹਨਾਂ ਦੀ ਵੇਟ ਕਰ ਰਹੇ ਹੈਗੇ, ਜਿਵੇਂ ਵੀ ਸਾਨੂੰ ਕਾਲ ਦੇਣਗੇ। ਅੱਜ ਉਹਨਾਂ ਨੇ ਕਾਲ ਦਿੱਤੀ ਸੀ ਵੀ ਜਿੱਥੇ ਤੁਹਾਨੂੰ ਪੁਲਿਸ ਰੋਕੂ ਉੱਥੇ ਰੁਕ ਜਾਣਾ। ਇਸ ਤੋਂ ਬਾਅਦ ਜਿਹੜੀ ਕੋਈ ਐਸਕੇਐਮ ਕਾਲ ਦੇਊਗਾ, ਅਸੀਂ ਉਹ 'ਤੇ ਅੱਗੇ ਵਧਾਂਗੇ।
ਤਾਂ ਕੋਈ ਤੁਹਾਡੇ ਜਥੇਬੰਦੀ ਦੀ ਵੀ ਗ੍ਰਿਫਤਾਰੀ ਹੋਈ ਹੈ ਕਿਸੇ ਆਗੂ ਵਗੈਰਾ ਦੀ?
ਸਾਡੇ ਇੱਥੇ ਦੇ, ਅ, ਪੰਜਾਬ ਦੇ ਸੂਬਾ ਮੀਤ ਪ੍ਰਧਾਨ ਨੇ ਗੁਰਮੀਤ ਸਿੰਘ ਭੱਟੀਵਾਲ, ਉਹਨਾਂ ਨੂੰ ਵੀ ਕੱਲ੍ਹ ਸਵੇਰੇ ਚਾਰ ਵਜੇ ਘਰੋਂ ਚੁੱਕ ਲਿਆ ਸੀਗਾ ਤੇ ਬੁੱਧ ਸਿੰਘ ਨੇ ਬਲਦ ਖੁਰਦ ਤੇ ਉਹਨਾਂ ਦੇ ਵੀ ਚੱਕਿਆ ਗਿਆ ਸੀਗਾ ਤੇ ਹੋਰ ਬਹੁਤ ਸਾਰੇ ਸਾਰੀਆਂ ਜਥੇਬੰਦੀਆਂ ਦੇ ਆਗੂ ਆ ਜਿਹੜੇ ਚੱਕੇ ਨੇ, ਕੋਈ ਬਲਾਕ ਲੈਵਲ ਦਾ, ਕੋਈ ਜ਼ਿਲ੍ਹੇ ਲੈਵਲ ਦਾ, ਕੋਈ ਸੂਬੇ ਲੈਵਲ ਦਾ, ਸਾਰੇ ਆਗੂ ਆ ਜਿਹੜੇ।
ਤਾਂ ਜੇਕਰ ਤੁਹਾਨੂੰ ਅੱਗੇ ਨਹੀਂ ਜਾਣ ਦਿੱਤਾ ਤਾਂ ਤੁਸੀਂ ਇੱਥੇ ਹੀ ਪੱਕਾ ਮੋਰਚਾ ਜਿਹੜਾ ਲਾਓ?
ਹਾਂ, ਫਿਲਹਾਲ ਅਸੀਂ ਇੱਥੇ ਬੈਠੇ ਹਾਂ, ਜਿੰਨਾ ਚਿਰ ਕੋਈ ਕਾਲ ਨਹੀਂ ਆਉਂਦੀ ਉਸ ਤੋਂ ਬਾਅਦ ਅਸੀਂ ਅੱਗੇ ਵਧਾਂਗੇ।
ਠੀਕ ਹੈ।
ਅ, ਜਿਹੜੇ ਗ੍ਰਿਫਤਾਰੀਆਂ ਹੁੰਦੀਆਂ ਨੇ, ਇਹਨਾਂ ਨਾਲ ਲੱਗਦਾ ਵੀ ਜਿਹੜੇ ਕਿਸਾਨ ਜਥੇਬੰਦੀ ਉਹਨਾਂ ਦਾ ਮਨੋਬਲ ਡੇਗਿਆ ਜਾਂਦਾ ਵੀ ਉਹ ਨਹੀਂ ਜਾਣਗੇ ਜਾਂ ਨਹੀਂ ਤੁਰਨੇ ਸੀ।
ਨਹੀਂ, ਇਹ ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਇੱਕ ਤਾਂ ਥੋੜ੍ਹਾ ਮੋਟਾ ਨਿਰਾਸ਼ਾ ਦਾ ਪੈਦਾ ਹੁੰਦੀ ਹੈਗੀ। ਹੁਣ ਸਾਰਾ ਅਸੀਂ ਪਿੱਛੇ ਸੁਨੇਹੇ ਲਾਤੇ ਫੋਰਸ ਨੂੰ ਵੀ ਆ ਜਾਓ, ਆਪਣਾ ਮੋਰਚਾ ਜਿਹੜਾ ਜੰਮ ਗਿਆ, ਤੁਸੀਂ ਆਓ ਇੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਆਓ। ਥੋੜ੍ਹਾ ਜਿਹਾ ਡਰ ਦਾ ਮਾਹੌਲ ਬਣੇ ਦੀ ਗ੍ਰਿਫਤਾਰੀਆਂ ਨੂੰ ਲੈ ਕੇ, ਹੁਣ ਕੋਈ ਇਹੋ ਜਿਹਾ ਮਾਹੌਲ ਨਹੀਂ ਹੈਗਾ। ਹੁਣ ਪਿੱਛੇ ਪਿੰਡਾਂ 'ਚ ਹੋਰ ਆ ਜਿਹੜੀ ਆਮ ਜਨਤਾ ਚੱਲਣ ਲੱਗੀ ਹੈਗੀ।